ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ।
ਮੇਰਾ ਨਾਮ ਤੁਸ਼ਾਰ ਜੈਨ ਹੈ, ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GM DIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। Punjab ਸਰਕਾਰ ਦੇ ਇਨਵੈਸਟ punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਸੋ Ludhiana ਰੂਪਨਗਰ ਐਕਸਪ੍ਰੈਸ ਹਾਈਵੇ, ਜੋ ਕਿ ਲੁਧਿਆਣਾ ਦੇ ਲਾਡੋਵਾਲ ਤੋਂ ਜਿਹੜਾ ਲਿੰਕ ਹੋਊਗਾ ਔਰ ਜਿਹੜਾ ਦਿੱਲੀ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਨਾਲ ਅਟੈਚ ਹੋਣਾ, ਲਿੰਕ ਹੋਣਾ, ਤਾਂ ਕਿਤੇ ਕਿਤੇ ਆ ਕੇ ਉਸ ਵੇਲੇ punjab ਦੀ ਮਾਨ ਸਰਕਾਰ ਦੁਆਰਾ 2021 ਦੇ ਵਿੱਚ ਜਿਹੜੀ ਇਸ ਜਗ੍ਹਾ ਦੇ ਅੰਡਰ ਆਂਦੀ ਜਗ੍ਹਾ ਨੂੰ ਜਿਹੜੇ ਕਿਸਾਨਾਂ ਵਾਲੀ ਜਿਹੜੀ ਜਗ੍ਹਾ ਸੀ ਉਹਨੂੰ ਉਹਨਾਂ ਦਾ ਮੁੱਲ ਦੇ ਕੇ ਐਕਵਾਇਰ ਕੀਤੀ ਗਈ ਸੀ, ਤਾਂ ਉਹਨਾਂ ਬਕਾਇਦਾ ਮੁੱਲ ਵੀ ਦਿੱਤਾ ਗਿਆ। ਤਾਂ ਉਹ ਜਿਹੜੀ ਜਗ੍ਹਾ ਸੀ ਜਿਹੜੀ ਐਕਵਾਇਰ ਕੀਤੀ ਗਈ ਸੀ, ਤਾਂ ਉਹ National Highway Authority of India ਨੂੰ ਉਸ ਦਾ ਪੋਜੈਸ਼ਨ 2022 ਦੇ ਵਿੱਚ ਮਿਲਿਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਵਾਂਗਾ ਉਸ ਜਗ੍ਹਾ ਦੀਆਂ। ਇਹ ਉਹ ਜਗ੍ਹਾ ਸੀ ਲਾਡੋਵਾਲ ਨੂੰ ਦੱਸਦੇ, ਇਹ ਲੁਧਿਆਣਾ ਦਾ ਲਾਡੋਵਾਲ ਜਿਹੜਾ ਏਰੀਆ ਹੈਗਾ, ਤਾਂ ਇਹ ਸਾਹਮਣਾ ਏਰੀਆ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ National Highway Authority of India ਦੇ ਅਧੀਨ ਜਿਹੜੀ ਇਹ ਜਗ੍ਹਾ 2021 ਦੇ ਵਿੱਚ ਉਸ ਨੂੰ ਸਰਕਾਰ ਨੇ ਉਸ ਨੂੰ ਦਿੱਤਾ ਗਿਆ ਤੇ ਉਸ ਵੱਲੋਂ 2022 ਦੇ ਵਿੱਚ ਇਸ ਦਾ ਪੋਜੈਸ਼ਨ ਦਿੱਤਾ ਗਿਆ ਇਹਨਾਂ ਨੂੰ, National Highway Authority of India ਨੂੰ ਪੋਜੈਸ਼ਨ ਦਿੱਤਾ ਗਿਆ। ਲੇਕਿਨ ਉਸ ਦੇ ਬਾਵਜੂਦ ਵੀ ਹਜੇ ਵੀ ਕੁਝ ਲੋਕ ਹੈ ਇਸ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਜਮਾਈ ਬੈਠੇ ਆ, ਜਦ ਕਿ ਇਸ ਕਾਨੂੰਨ ਦੇ ਮੁਤਾਬਿਕ ਕੋਈ ਵੀ ਸ਼ਖਸ ਇਸ National Highway Authority of India, ਜਿਹੜੀ ਨੈਸ਼ਨਲ ਜਿਹੜਾ ਦਿੱਲੀ ਜੰਮੂ ਕਟਰਾ ਨੈਸ਼ਨਲ ਐਕਸਪ੍ਰੈਸ ਹਾਈਵੇ ਬਣ ਰਿਹਾ, ਉਸ ਦੇ ਅੰਡਰ ਉਸ ਜਗ੍ਹਾ ਦੇ ਉੱਪਰ ਕਿਸੇ ਦੀ ਵੀ ਕੋਈ ਪ੍ਰਾਪਰਟੀ, ਯਾਨੀ ਕਿ ਕੋਈ ਵੀ ਚੀਜ਼ ਨਹੀਂ ਬਣ ਸਕਦੀ, ਚਾਹੇ ਉਹ ਪੈਟਰੋਲ ਪੰਪ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦਾ ਰੈਸਟੋਰੈਂਟ ਜਾਂ ਕਿਸੇ ਦੀ ਜਾਂ ਘਰ ਰਿਹਾਇਸ਼ ਕਿਉਂ ਨਾ ਹੋਵੇ, ਤਾਂ ਬਿਲਕੁਲ ਉਹ ਕਾਨੂੰਨ ਦੇ ਮੁਤਾਬਕ ਨਹੀਂ ਬਣ ਸਕਦਾ। ਸੋ 2022 ਦੇ ਵਿੱਚ ਨੈਸ਼ਨਲ ਅਥਾਰਟੀ ਆਫ ਇੰਡੀਆ ਨੂੰ ਇਸ ਦਾ ਪੋਜੈਸ਼ਨ ਮਿਲ ਗਿਆ। ਤਸਵੀਰ ਤੁਹਾਨੂੰ ਮੈਂ ਦੁਬਾਰਾ ਦਿਖਾਵਾਂਗਾ ਤੇ ਇਹ ਉਹ ਜਗ੍ਹਾ ਸੀ ਜਿਹੜੀ ਇਸ ਮੈਂ ਇੱਕ ਪਾਸਾ ਤੁਹਾਨੂੰ ਦਿਖਾਊਂਗਾ ਪਹਿਲਾਂ। ਇਹ ਉਹ ਇੱਕ ਪਾਸਾ ਇਹ ਹੈ, ਇਧਰੋਂ ਜਿਹੜਾ ਮੁੱਲਾਪੁਰ ਨੂੰ ਨਿਕਲਣਾ ਰਸਤਾ, ਇਹ ਲਾਡੋਵਾਲ ਲੁਧਿਆਣਾ ਦਾ ਜਿਹੜਾ ਇਹ ਸਾਊਥਰਨ ਐਕਸਪ੍ਰੈਸ ਜਿਹੜਾ ਟੋਲ ਪਲਾਜ਼ਾ ਜਿਹੜਾ ਨਿਕਲਦਾ, ਲਿੰਕ ਨਿਕਲਦਾ ਮੁੱਲਾਪੁਰ ਨੂੰ, ਜਿਹੜਾ ਇਹੀ ਜਿਹੜੀ ਸੜਕ ਜਾਊਗੀ, ਵਾਪਸ ਜਾਊਗੀ ਉਸ ਵੇਲੇ ਮੁੱਲਾਪੁਰ ਦੇ ਕੋਲ, ਯਾਨੀ ਕਿ ਬਲੀਪੁਰ ਪਿੰਡ ਪੈਂਦਾ, ਉਸ ਦੇ ਨਾਲ ਜਿਹੜਾ ਜੰਮੂ ਕਟਰਾ ਨੈਸ਼ਨਲ ਹਾਈਵੇ ਜਿਹੜਾ ਬਣੂਗਾ, ਉਹ ਇਸ ਦਾ ਲਿੰਕ ਹੋਊਗਾ ਇਸ ਰੋਡ ਨਾਲ, ਜਿਹੜੀ ਤੁਹਾਨੂੰ ਇਸ ਤਸਵੀਰ ਸਾਹਮਣੇ ਲਾਈਵ ਦਿਖਾ ਰਹੇ ਹਾਂ। ਇਸ ਰੋਡ ਨਾਲ ਉਹ ਐਕਸਪ੍ਰੈਸ ਹਾਈਵੇ ਲਿੰਕ ਹੋਊਗਾ ਜਿਹੜਾ ਰੂਪਨਗਰ ਤੋਂ ਅਟੈਚ ਹੋਊਗਾ, ਲਿੰਕ ਹੋਣਾ ਰੂਪਨਗਰ ਨਾਲ, ਯਾਨੀ ਲੁਧਿਆਣਾ ਰੂਪਨਗਰ ਇਹ ਐਕਸਪ੍ਰੈਸ ਲਿੰਕ ਹੈ ਜਿਹੜਾ ਬਣਨਾ ਸ਼ੁਰੂ ਹੋ ਗਿਆ। ਲੇਕਿਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਅਥਾਰਟੀ ਅਧਿਕਾਰੀਆਂ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਲੋਕਾਂ ਨੇ ਇੱਥੇ ਇੱਟਾਂ ਕਾਫੀ ਸਟਾਤੀਆਂ। ਤਸਵੀਰਾਂ ਮੈਂ ਦਿਖਾਊਂਗਾ, ਪਹਿਲਾਂ ਇੱਟਾਂ ਸਟਾਈਆਂ ਜਿਹੜੀਆਂ, ਇਹ ਜਿਹੜੀਆਂ ਇੱਟਾਂ ਸਟਾਈਆਂ, ਇਹ ਲੋਕਾਂ ਨੇ ਆਪਣੇ ਕੁਝ ਮਤਲਬ ਵਾਸਤੇ, ਯਾਨੀ ਕਿ ਕਬਜ਼ਾ ਕਰਨ ਵਾਸਤੇ ਸਟਾਈਆਂ ਹੋਈਆਂ, ਤੇ ਜਦ ਕਿ ਇਸ ਦਾ ਕਿਸੇ ਦਾ ਵੀ ਕੋਈ ਸ਼ਖਸ ਦਾ ਕੋਈ ਇਸ ਨੈਸ਼ਨਲ ਹਾਈਵੇ ਅਥਾਰਟੀ ਦੀ ਜਿਹੜੀ ਨੈਸ਼ਨਲ ਜਿਹੜਾ ਐਕਸਪ੍ਰੈਸ ਹਾਈਵੇ ਬਣਦਾ, ਕਿਸੇ ਦਾ ਕੋਈ ਲਿੰਕ ਨਹੀਂ ਹੈ। ਤਾਂ ਤਸਵੀਰਾਂ ਦਿਖਾਵਾਂਗਾ। ਸਭ ਤੋਂ ਪਹਿਲਾਂ ਨੈਸ਼ਨਲ ਹਾਈਵੇ ਅਥਾਰਟੀਆਂ ਦੀ ਜਿਹੜੀ ਨੈਗਲੀਜੈਂਸੀ ਸਾਹਮਣੇ ਆ ਰਹੀ ਹੈ। ਜਿਹੜਾ ਕੂੜਾ ਸ਼ਹਿਰ ਦਾ ਜਿਹੜਾ ਸਭ ਤੋਂ ਬੜਾ ਕੂੜਾ ਕਰਕਟ ਹੁੰਦਾ, ਉਹ ਇਸ ਨੈਸ਼ਨਲ ਹਾਈਵੇ ਜਿਹੜੀ ਇਹ ਐਕਸਪ੍ਰੈਸ ਬਣਨਾ ਹੈ, ਉਸ ਦੇ ਉੱਪਰ ਸੁੱਟਿਆ ਜਾ ਰਿਹਾ। ਤਸਵੀਰ ਤੁਹਾਨੂੰ ਸਾਹਮਣੇ ਦਿਖਾ ਰਿਹਾ, ਜਿਹੜਾ ਸਭ ਤੋਂ ਸ਼ਹਿਰ ਦਾ ਕੂੜਾ ਹੁੰਦਾ, ਸ਼ਖਸ ਸਾਹਮਣੇ ਖੜਾ, ਗੱਡੀ ਵੀ ਸਾਹਮਣੇ, ਟਿੱਪਰ ਵੀ ਸਾਹਮਣੇ ਖੜਾ, ਔਰ ਸਭ ਤੋਂ ਸ਼ਹਿਰ ਦਾ ਜਿਹੜਾ ਕੂੜਾ ਹੈ, ਉਹ ਇਸ ਨੈਸ਼ਨਲ ਹਾਈਵੇ ਅਥਾਰਟੀਆਂ ਦੀ ਨੈਗਲੀਜੈਂਸੀ ਕਰਕੇ ਜਿਹੜਾ ਜੰਮੂ ਕਟਰਾ ਐਕਸਪ੍ਰੈਸ ਹਾਈਵੇ, ਯਾਨੀ ਕਿ ਲੁਧਿਆਣਾ ਰੂਪਨਗਰ ਜਿਹੜਾ ਲਿੰਕ ਬਣਨਾ ਹੈ ਉਸ ਰੋਡ ਦਾ, ਉਸ ਜਗ੍ਹਾ ਦੇ ਉੱਪਰ ਸ਼ਹਿਰ ਦਾ ਸਾਰਾ ਕੂੜਾ ਇਸ ਜਗ੍ਹਾ ਸੁੱਟਿਆ ਜਾਂਦਾ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ, ਨੈਸ਼ਨਲ ਅਥਾਰਟੀ ਜਿਹੜਾ ਹਾਈਵੇ ਅਥਾਰਟੀ ਇੰਡੀਆ ਵਾਲੇ ਜਿਹੜੇ ਅਧਿਕਾਰੀ ਹੈ, ਉਹ ਕੁੰਭਕਰਨੀ ਨੀਂਦ ਸੁੱਤੇ ਪਏ ਆ, ਜਦਕਿ ਕੇਂਦਰ ਵੱਲੋਂ ਜਿਹੜਾ ਦਿੱਲੀ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਬਣਨਾ, ਉਸ ਦੇ ਬਕਾਇਦਾ ਜਿਹੜੀਆਂ ਨਿਯਮ ਹੈ ਉਹ ਬਕਾਇਦਾ ਜਾਰੀ ਕੀਤੇ ਗਏ ਸੀ ਹਰ ਉਸ ਸਟੇਟ ਤੋਂ, ਜਿਸ ਉਸ ਸਟੇਟ ਤੋਂ ਉਹ ਐਕਸਪ੍ਰੈਸ ਹਾਈਵੇ ਜਿਹੜਾ ਨਿਕਲਣਾ ਹੈ, ਤਾਂ ਉਸ ਸਟੇਟ ਜਿਹਦੀ ਜਗ੍ਹਾ ਜਿੰਨੀਆਂ ਲੋਕਾਂ ਦੀ ਜਗ੍ਹਾ ਸੀ ਉਸ ਨੂੰ ਐਕਵਾਇਰ ਕੀਤੀ ਗਈ, ਬਕਾਇਦਾ ਉਸ ਦੀ ਰਾਸ਼ੀ ਦਿੱਤੀ ਗਈ ਹੈ। 2021 ਦੇ ਵਿੱਚ ਇਹ ਸਾਰਾ ਜਗ੍ਹਾ ਐਕਵਾਇਰ ਕੀਤੀ ਗਈ ਸੀ, ਤਾਂ 2022 ਦੇ ਵਿੱਚ National Highway Authority of India ਨੂੰ ਇਸ ਦਾ ਪੋਜੈਸ਼ਨ ਵੀ ਮਿਲ ਗਿਆ। ਲੇਕਿਨ ਉਸ ਦੇ ਬਾਵਜੂਦ ਵੀ ਨੈਸ਼ਨਲ, ਤੁਸੀਂ ਤਸਵੀਰਾਂ ਮੈਂ ਦਿਖਾਵਾਂ ਪਹਿਲਾਂ, ਜਿਹੜਾ ਕੂੜਾ ਦੇਖੋ, ਸ਼ਹਿਰ ਦਾ ਸਾਰਾ ਕੂੜਾ, ਇਹ ਕੂੜਾ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਨੂੰ ਲਿੰਕ ਹੋਣਾ ਆ, ਲੁਧਿਆਣਾ ਰੂਪਨਗਰ ਦਾ ਜਿਹੜਾ ਲਿੰਕ ਹੈ, ਤਾਂ ਉਹ ਜਗ੍ਹਾ ਨੂੰ ਬਰਾਬਰ ਕਰਨ ਵਾਸਤੇ ਸ਼ਹਿਰ ਦਾ ਸਾਰਾ ਕੂੜਾ ਇਸ ਜਗ੍ਹਾ ਤੇ ਸੁੱਟਿਆ ਜਾ ਰਿਹਾ, ਜਿਸ ਦਾ ਨੈਸ਼ਨਲ ਹਾਈਵੇ ਅਥਾਰਟੀਆਂ ਦਾ ਅਧਿਕਾਰੀਆਂ ਦਾ ਕੋਈ ਕਿਸੇ ਵੱਲ ਕੋਈ ਧਿਆਨ ਨਹੀਂ। ਤਾਂ ਕਿਤੇ ਕਿਤੇ ਆ ਕੇ National Highway Authority of India ਦੇ ਅਧਿਕਾਰੀ ਜਿਹੜੇ ਉਹ ਕੁੰਭਕਰਨੀ ਪੂਰੀ ਤਰ੍ਹਾਂ ਨੀਂਦ ਸੁੱਤੇ ਪਏ ਆ। ਇਸ ਦੇ ਨਾਲ ਹੀ ਤਸਵੀਰਾਂ ਦਿਖਾਊਂਗਾ, ਜਿਹੜੇ ਉਹ ਥੰਬ ਲੱਗੇ ਸੀ, ਯਾਨੀ ਕਿ ਮੀਲ ਪੱਥਰ ਸਟੋਨ ਲੱਗੇ ਸੀ, ਉਹ ਵੀ ਵਿੱਚ ਧੱਸਦੇ ਨਜ਼ਰ ਤੁਹਾਨੂੰ ਆ ਰਹੇ। ਤਸਵੀਰਾਂ ਤਾਂ ਦੇਖ ਸਕਦੇ ਹੋ। ਤਾਂ ਇਹ ਸਾਰਾ ਜਿਹੜਾ ਮਾਮਲਾ ਹੈ 2021 ਦੇ ਵਿੱਚ ਸ਼ੁਰੂ ਹੋਇਆ ਸੀ। ਕੇਂਦਰ ਸਰਕਾਰ ਵੱਲੋਂ ਜਿਹੜਾ ਜੰਮੂ ਕਟਰਾ ਨੈਸ਼ਨਲ ਐਕਸਪ੍ਰੈਸ ਹਾਈਵੇ ਬਣਨਾ ਸੀ, ਤਾਂ ਬਕਾਇਦਾ ਉਸਦਾ ਇਹ ਪਹਿਲਾਂ ਸਰਵੇ ਕੀਤਾ ਗਿਆ ਸੀ। ਪੂਰਾ 7 ਮਹੀਨੇ ਲੱਗੇ ਇਸ ਸਾਰੀ ਜਗ੍ਹਾ ਨੂੰ ਸਰਵੇ ਕਰਨ। ਉਸ ਤੋਂ ਬਾਅਦ ਜਿਹੜਾ ਫਾਈਨਲ ਹੋਇਆ ਤਾਂ 2021 ਦੇ ਵਿੱਚ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਹੈ, ਲੁਧਿਆਣਾ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਨੂੰ ਜਿਹੜੀ ਜਗ੍ਹਾ ਸਾਰੀ ਮਿਲ ਗਈ ਹੈ, ਜਿਹੜੀ ਲੁਧਿਆਣਾ ਰੂਪਨਗਰ ਨਾਲ ਲਿੰਕ ਹੋਊਗੀ। ਜਿਹੜਾ ਉਹੀ ਜਿਹੜਾ ਲਿੰਕ ਹੋਊਗਾ ਉਹ ਮੁੱਲਾਪੁਰ ਦੇ ਕੋਲ ਬਲੀਪੁਰ ਪਿੰਡ ਪੈਂਦਾ ਜਾਂ ਸਤਲੁਜ ਦਰਿਆ ਦੇ ਨਾਲ ਹੀ ਪੈਂਦਾ ਬਲੀਪੁਰ ਪਿੰਡ, ਉਹ ਜਿਹੜਾ ਦਿੱਲੀ ਜੰਮੂ ਕਟਰਾ ਐਕਸਪ੍ਰੈਸ ਜਿਹੜਾ ਹਾਈਵੇ ਬਣਨਾ ਉਹਨਾਂ ਅਟੈਚ ਹੋਊਗਾ। ਤਾਂ ਕਿਤੇ ਕਿਤੇ ਆ ਕੇ ਉਹ ਜਗ੍ਹਾ 2022 ਦੇ ਵਿੱਚ ਨੈਸ਼ਨਲ ਅਥਾਰਟੀ ਆਫ ਇੰਡੀਆ ਨੂੰ ਉਹਦਾ ਪੋਜੈਸ਼ਨ ਮਿਲ ਗਿਆ, ਲੇਕਿਨ ਉਸ ਦੇ ਬਾਵਜੂਦ ਜਿਹੜਾ ਨਿਰਮਾਣ ਆ ਉਹ ਵੀ ਹਜੇ ਸਲੋ ਹੈ, ਜਦਕਿ punjab ਸਰਕਾਰ ਵੱਲੋਂ ਬਕਾਇਦਾ ਜਿਹੜੀਆਂ punjab ਦੇ ਇਸ ਇਲਾਕੇ ਦੀਆਂ ਜ਼ਮੀਨਾਂ ਸੀ ਉਹ ਐਕਵਾਇਰ ਕਰਨ ਤੋਂ ਬਾਅਦ ਉਹਦੀ ਜਿਹੜੀ ਰਾਸ਼ੀ ਵੀ ਜਿਹੜੇ ਲੋਕ ਸੀ ਉਹਨਾਂ ਨੂੰ ਮਲਕੀਅਤ ਉਹਨਾਂ ਨੂੰ ਵਾਪਸ ਦਿੱਤੀ ਗਈ ਸੀ। ਲੇਕਿਨ ਫਿਰ ਵੀ punjab ਸਰਕਾਰ ਦੇ ਉੱਪਰ ਤੋਹਮਤਾਂ ਲੱਗਦੀ ਰਹੀਆਂ, ਲੱਗਦੀ punjab ਸਰਕਾਰ ਨੇ ਸਾਰੇ ਜਿਹੜੇ ਆਪਣੀ ਅਮਾਊਂਟ ਦਿੱਤੀ ਹੈ ਲੋਕਾਂ ਨੂੰ, ਮਲਕੀਅਤ ਵਾਲਿਆਂ ਨੂੰ ਦਿੱਤੀ ਹੈ ਔਰ ਜਗ੍ਹਾ ਵੀ ਦੇ ਦਿੱਤੀ ਹੈ, ਲੇਕਿਨ ਉਸ ਦੇ ਬਾਵਜੂਦ ਨੈਸ਼ਨਲ ਅਥਾਰਟੀ ਆਫ ਇੰਡੀਆ ਦੇ ਅਧਿਕਾਰੀ ਹਜੇ ਵੀ ਕੁੰਭਕਰਨੀ ਨੀਂਦ ਸੁੱਤੇ ਪਏ ਆ, ਜਦਕਿ ਇਸ ਜਗ੍ਹਾ ਦੇ ਜਿਹੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਬਣਨਾ, ਯਾਨੀ ਕਿ ਲੁਧਿਆਣਾ ਰੂਪਨਗਰ ਹਾਈਵੇ ਜਿਹੜਾ ਲਿੰਕ ਬਣਦਾ ਆ, ਉਸ ਦੇ ਜਗ੍ਹਾ ਦੇ ਉੱਪਰ ਇੱਕ ਵਾਰ ਜਗ੍ਹਾ ਕੀਤੀ ਗਈ, ਉਸ ਜਗ੍ਹਾ ਦੇ ਉੱਪਰ ਔਰ ਜਿਹੜੀ ਉਸ ਜਗ੍ਹਾ ਦੇ ਆਸ-ਪਾਸ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਪ੍ਰਾਪਰਟੀ ਹੁੰਦੀ ਹੈ ਉਹ ਨਹੀਂ ਬਣ ਸਕਦੀ, ਯਾਨੀ ਕਿ ਉਸ ਜਗ੍ਹਾ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਰੈਸਟੋਰੈਂਟ, ਪੈਟਰੋਲ ਪੰਪ ਜਾਂ ਕਿਸੇ ਦਾ ਨਿੱਜੀ ਮਕਾਨ ਜਾਂ ਰਿਹਾਇਸ਼ ਜਾਂ ਇਸ ਤੋਂ ਇਲਾਵਾ ਦੁਕਾਨਾਂ ਉਹ ਬਿਲਕੁਲ ਨਹੀਂ ਬਣ ਸਕਦੀਆਂ। ਇਹ ਜਿਹੜੇ ਉਹਨਾਂ ਦੇ ਨਿਯਮ ਹੁੰਦੇ ਆ ਜਿਹੜੇ ਨੈਸ਼ਨਲ ਅਥਾਰਟੀ ਆਫ ਇੰਡੀਆ ਜਦੋਂ ਐਕਸਪ੍ਰੈਸ ਹਾਈਵੇ ਬਣਨਾ ਜਿਹੜਾ ਦਿੱਲੀ ਜੰਮੂ ਕਟਰਾ ਦਾ, ਤਾਂ ਕਿਤੇ ਕਿਤੇ ਆ ਕੇ ਲੁਧਿਆਣਾ ਰੂਪਨਗਰ ਲਿੰਕ ਦੇ ਵਿੱਚ ਤੁਸੀਂ ਤੁਹਾਨੂੰ ਅੱਜ ਲਾਡੋਵਾਲ ਦੇ ਹਾਲਾਤ ਦਿਖਾਏ ਆ, ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਇੰਡੀਆ ਦੇ ਅਧਿਕਾਰੀ ਬਿਲਕੁਲ ਕੁੰਭਕਰਨੀ ਨੀਂਦ ਸੁੱਤੇ ਪਏ ਆ, ਜਦਕਿ punjab ਦੀ ਮਾਨ ਸਰਕਾਰ ਇਸ ਗੱਲ ਨੂੰ ਲੈ ਕੇ ਪਹਿਲਾਂ ਵੀ ਗੰਭੀਰ ਸੀ ਤਾਂ ਹੁਣ ਵੀ ਗੰਭੀਰ ਹੈ। ਜਗ੍ਹਾ ਦਿੱਤੀ ਗਈ ਹੈ, ਲੇਕਿਨ ਨੈਸ਼ਨਲ ਹਾਈਵੇ ਅਥਾਰਟੀ ਜਿਹੜੇ ਲੋਕ ਅਧਿਕਾਰੀ ਹੈਗੇ ਆ, ਹਜੇ ਵੀ ਕੁੰਭਕਰਨੀ ਨੀਂਦ ਸੁੱਤੇ ਪਏ। ਬਕਾਇਦਾ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਲਾਈਵ। ਤੇ ਇਹ ਪਿੱਛੇ ਜਗ੍ਹਾ ਜਿਹੜੀ ਹੈਗੀ ਆ, ਇਹ ਬਿਲਕੁਲ ਰੂਪਨਗਰ ਨੂੰ ਜਾਊਗੀ। ਇਹ ਮੁੱਲਾਪੁਰ ਤੋਂ ਲੈ ਕੇ ਜਿਹੜੀ ਆ ਲਿੰਕ ਹੋਊਗਾ ਰੂਪਨਗਰ ਨੂੰ, ਜਿਹੜੀ ਇਹ ਰੂਪਨਗਰ ਤੋਂ ਲੈ ਕੇ Ludhiana ਵਿੱਚ ਨਿਕਲ ਕੇ ਜਾਊਗੀ। ਲਾਡੋਵਾਲ ਤੋਂ ਬਾਈਪਾਸ ਨਿਕਲੂਗਾ, ਬਾਈਪਾਸ ਸਿੱਧੀ ਜਾ ਕੇ ਮੁੱਲਾਪੁਰ ਤੋਂ ਸਿੱਧੀ ਜਿਹੜਾ ਐਕਸਪ੍ਰੈਸ ਨੂੰ ਇਹ ਜਗ੍ਹਾ ਲਿੰਕ ਹੋਊਗੀ। ਤਾਂ ਕਿਤੇ ਨਾ ਕਿਤੇ ਆ ਕੇ ਹਜੇ ਵੀ ਕੁਛ ਜਿਹੜੇ ਲੋਕ ਹੈ, ਉਹ ਇਸ ਜਗ੍ਹਾ ਦੇ ਉੱਪਰ ਕਬਜ਼ਾ ਕਰਨ ਨੂੰ ਬੈਠੇ ਹੋਏ ਆ, ਲੇਕਿਨ ਗਸ਼ਤ ਨਹੀਂ ਹੈ ਨੈਸ਼ਨਲ ਹਾਈਵੇ ਅਥਾਰਟੀਆਂ ਦੀ ਇਸ ਜਗ੍ਹਾ ਦੇ ਉੱਪਰ। ਜਿਹੜੀ ਹੈ ਐਕਵਾਇਰ ਕੀਤੀ ਜਗ੍ਹਾ ਦੇ ਇਸ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਗਸ਼ਤ ਨਹੀਂ ਆ। ਉਹ ਦੇਖਦੇ ਨਹੀਂ ਹੈ ਵੀ ਕਿਸ ਜਗ੍ਹਾ ਤੇ ਕੁਝ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ, ਜਾਂ ਇਸ ਜਗ੍ਹਾ ਦੇ ਉੱਪਰ ਕੋਈ ਨਜਾਇਜ਼ ਕਬਜ਼ੇ ਹੋ ਰਹੇ ਕਿ ਨਹੀਂ ਹੋ ਰਹੇ। ਸੋ ਦੇਖਣਾ ਹੁਣ ਇਹ ਹੋਵੇਗਾ, National Highway Authority of India ਦੇ ਅਧਿਕਾਰੀ ਇਸ ਜਗ੍ਹਾ ਵੱਲ ਕਿੰਨਾ ਕੁ ਧਿਆਨ ਦਿੰਦੇ ਆ ਤੇ ਜਿਹੜਾ ਇਹ ਪਿੱਛੇ ਕੂੜਾ ਸਿੱਟਿਆ ਜਾ ਰਿਹਾ ਇਸ ਸੜਕ ਨੂੰ ਉੱਚਾ ਕਰਨ ਵਾਸਤੇ, ਲੈਵਲ ਨੂੰ ਉੱਚਾ ਕਰਨ ਵਾਸਤੇ, ਤਾਂ ਇਸ ਕੂੜੇ ਦੀ ਜਗ੍ਹਾ ਜਿਹੜੀ ਬਣਦੀ ਜਿਹੜੀ ਸਹੀ ਚੀਜ਼ ਹੈ, ਉਹ ਕਿਉਂ ਨਹੀਂ ਪਾਈ ਜਾ ਰਹੀ? ਖੈਰ, ਇਹ ਇੱਕ ਜਾਂਚ ਦਾ ਵਿਸ਼ਾ ਹੈ, ਲੇਕਿਨ ਕਿਤੇ ਨਾ ਕਿਤੇ ਆ ਕੇ ਇਸ ਤਰ੍ਹਾਂ ਦੇ ਜਿਹੜੇ ਅਧਿਕਾਰੀ ਹੁੰਦੇ ਆ, ਉਹ ਆਮ ਜਿਹੜੇ ਲੋਕਾਂ, ਜਿਹੜੇ ਵੱਡੇ ਵੱਡੇ ਅਧਿਕਾਰੀਆਂ ਦੇ ਉੱਪਰ ਵੀ ਆਪਣੀ ਗਾਜ ਗਿਰਾਉਣ ਵਿੱਚ ਗੁਰੇਜ਼ ਨਹੀਂ ਕਰਦੇ। ਤਾਂ ਕਿਤੇ ਨਾ ਕਿਤੇ ਆ ਕੇ ਹੁਣ ਸਮਾਂ ਦੱਸੂਗਾ, ਇਹ ਜਿਹੜੀ ਗਾਰ ਸਿੱਟਦੇ ਪਏ ਤੇ ਗੰਦ ਸਿੱਟਦੇ ਪਏ ਆ, ਸ਼ਹਿਰ ਦੀ ਮਿੱਟੀ ਸਿੱਟਦੇ ਪਏ ਆ, ਜਿਹੜੀ ਗੰਦ ਹੁੰਦੀ ਆ ਉਹ ਸਿੱਟਦੇ ਪਏ ਆ, ਇੱਕ ਜਾਂਚ ਦਾ ਵਿਸ਼ਾ, ਕਿਉਂਕਿ ਐਕਸਪ੍ਰੈਸ ਹਾਈਵੇ ਬਣਨਾ ਆ, ਦਿੱਲੀ ਜੰਮੂ ਕਟਰਾ ਦਾ ਹਾਈਵੇ, ਐਕਸਪ੍ਰੈਸ ਹਾਈਵੇ ਆ, ਤਾਂ ਇਸ ਦੀ ਜਿਹੜੀ ਮਿਆਰ ਆ ਉਹ ਬਿਲਕੁਲ ਸਹੀ ਹੋਣੀ ਚਾਹੀਦੀ ਆ। ਸੋ ਸਮਾਂ ਦੱਸੂਗਾ ਨੈਸ਼ਨਲ ਹਾਈਵੇ ਅਥਾਰਟੀਆਂ ਦੇ ਉੱਪਰ, ਅਧਿਕਾਰੀਆਂ ਦੇ ਉੱਪਰ ਹੁਣ ਕੇਂਦਰ ਸਰਕਾਰ ਦਾ ਦੂਸਰੇ ਅਧਿਕਾਰੀ ਕਿੱਦਾਂ ਦੀ ਜਾਂਚ ਕਰਨਗੇ, ਜਾਂ ਖੁਦ ਨੈਸ਼ਨਲ ਅਥਾਰਟੀ ਆਫ ਇੰਡੀਆ ਦੇ ਅਧਿਕਾਰੀ ਕੀ ਕੁੰਭਕਰਨੀ ਨੀਂਦ ਤੋਂ ਹੁਣ ਜਾਗਣਗੇ? ਖੈਰ, ਇਹ ਤਾਂ ਸਮਾਂ ਦੱਸੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।